ਬੜਾ ਔਖਾ।
ਸਿਦਕ ਸਬਰ ਦੀ ਗੁੜਤੀ ਦਿੱਤੀ ਪੰਜਵੇਂ ਸਤਿਗੁਰ ਪਿਆਰੇ, ਦਿੱਲੀ ਚੌਂਕ ਚਾਂਦਣੀ ਅੰਦਰ ਚੱਲੇ ਸੀਸ ਤੇ ਆਰੇ।
ਤੇਰਾ ਭਾਣਾ ਮਿੱਠਾ ਲਾਗੇ ਪਿਆ ਜ਼ਬਾਨੋਂ ਰਟਦਾ, ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਸਿਦਕ ਸਬਰ ਦੀ ਗੁੜਤੀ ਦਿੱਤੀ ਪੰਜਵੇਂ ਸਤਿਗੁਰ ਪਿਆਰੇ, ਦਿੱਲੀ ਚੌਂਕ ਚਾਂਦਣੀ ਅੰਦਰ ਚੱਲੇ ਸੀਸ ਤੇ ਆਰੇ।
ਉਹ ਤੇਰਾ ਭਾਣਾ ਮਿੱਠਾ ਲਾਗੇ ਪਿਆ ਜ਼ਬਾਨੋਂ ਰਟਦਾ, ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਰੂਹ ਵਿੱਚ ਬੱਝਾ ਦੇਗ ਚ ਉਬਲੇ ਕਰੇ ਮੌਤ ਦਾ ਆਦਰ, ਸ਼ਾਂਤਮਈ ਰਹਿ ਸੀਸ ਕਟਾ ਕੇ ਬਣੇ ਹਿੰਦ ਦੀ ਚਾਦਰ।
ਓ ਜਬਰ ਸਬਰ ਤੋਂ ਹਾਰ ਗਿਆ ਸੀ ਉਹ ਜ਼ੋਰ ਵਿਖਾ ਕੇ ਅੱਤ ਦਾ, ਜਬਰ ਸਬਰ ਤੋਂ ਹਾਰ ਗਿਆ ਸੀ ਜ਼ੋਰ ਵਿਖਾ ਕੇ ਅੱਤ ਦਾ। ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਬਾਜਾਂ ਵਾਲੇ ਸਤਿਗੁਰ ਜੀ ਨੇ ਇਸ ਨੂੰ ਪਾਨ ਚੜਾਈ, ਮਜਲੂਮਾਂ ਰਹੀ ਰਹੇ ਜੂਝਦਾ ਯੋਧਾ ਸੰਤ ਸਿਪਾਹੀ।
ਉਹ ਧਰਮ ਦੇ ਵੈਰੀ ਰੋਕਣ ਦੇ ਲਈ ਰਹੇ ਵਹੀਰਾਂ ਘੱਤਦਾ, ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਵੇਖਿਆ ਅਜਬ ਨਜ਼ਾਰਾ, ਪ੍ਰਗਟ ਤੇਗ ਚੋਂ ਕੀਤਾ ਸਤਿਗੁਰ ਖਾਲਸਾ ਪੰਥ ਪਿਆਰਾ।
ਉਹ ਪੀ ਕੇ ਅੰਮ੍ਰਿਤ ਅਮਰ ਹੋ ਗਿਆ, ਪੀ ਕੇ ਅੰਮ੍ਰਿਤ ਅਮਰ ਹੋ ਗਿਆ, ਬਲੀ ਰਹੇ ਜੱਟ ਸੱਤ ਦਾ। ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਹਰ ਮੰਦਰ ਅੰਮ੍ਰਿਤ ਦਾ ਸੋਮਾ ਇਸ ਦੀ ਸ਼ਾਨ ਵਧਾਵੇ, ਜਰੇ ਨਰਾਦਰੀ ਇਸ ਦੀ ਨਾਹੀ ਹੱਥ ਖੰਡੇ ਨੂੰ ਪਾਵੇ।
ਓ ਸੀਸ ਤਲੀ ਤੇ ਰੱਖ ਦੀਪ ਸਿੰਘ ਦਲਵਾਰੀ ਦੇ ਕੱਟਦਾ, ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਸਿੱਖੀ ਦੀ ਫੁਲਵਾੜੀ ਅੰਦਰ ਸਿੱਖੀ ਦੀ ਫੁਲਵਾੜੀ ਅੰਦਰ ਆਏ ਬਹਾਦਰ ਹੀਰੇ, ਸੱਚ ਦੀ ਖਾਤਰ ਰਹੇ ਜੂਝਦੇ ਕਈ ਭੈਣਾਂ ਦੇ ਵੀਰੇ।
ਓ ਸਿੱਖੀ ਵਾਲੇ ਮਹਿਲ ਬਣਾ ਗਏ, ਸਿੱਖੀ ਵਾਲੇ ਮਹਿਲ ਬਣਾ ਗਏ, ਲਾ ਕੇ ਗਾਰਾ ਰੱਤ ਦਾ। ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਪੱਟੀ ਜੇਲ੍ਹ ਚ ਸਿੰਘਣੀਆਂ ਨੇ ਦੱਸਿਆ ਸਿਦਕ ਨਿਭਾ ਕੇ, ਨੇਜਾਂ ਉੱਤੇ ਪੁੱਤ ਟੰਗਾਲੇ ਗਲ ਵਿੱਚ ਹਾਰ ਪਵਾ ਕੇ।
ਉਹ ਝੋਲੀ ਪੁੱਤ ਪਵਾ ਕੇ ਆਖਣਾ, ਰਾਖਾ ਵਾਹਿਗੁਰੂ ਪੱਤ ਦਾ। ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।
ਓ ਇਹ ਜੁਝਾਰੂ ਇਹ ਰਣਜੀਤ ਜੁਝਾਰੂ ਸਿੰਘਾਂ ਸਦਾ ਜ਼ੁਲਮ ਨਾ ਲੜਨਾ, ਹੱਕ ਸੱਚ ਇਨਸਾਫ ਦੇ ਬਦਲੇ ਫਾਂਸੀਆਂ ਉੱਪਰ ਚੜਨਾ।
ਓ ਮਰ ਮਿਟਣਾ ਹੈ ਕੌਮ ਦੇ ਬਦਲੇ, ਮਰ ਮਿਟਣਾ ਹੈ ਕੌਮ ਦੇ ਬਦਲੇ, ਲਾਲਚ ਨਹੀਂ ਕੋਈ ਗੱਤ ਦਾ। ਅਮਨ ਪੁਜਾਰੀ ਸਿੱਖ ਸਤਿਗੁਰ ਦਾ, ਭਲਾ ਮੰਗੇ ਸਰਬੱਤ ਦਾ।